ਅਲਾਏ ਗੱਡੀ ਤੇ ਲੱਗੇ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਧਰਮੇ। ਮਿੱਤਰੋ, ਜਮਾ ਨਵਾਂ ਚੌਕੜਾ ਟਾਇਰਾਂ ਦਾ ਲੱਗਿਆ ਹੋਇਆ ਹਨਾ। ਬਾਈ ਕਹਿੰਦਾ ਬਾਈ ਸਾਰੀਆਂ ਡਿਸਕਾਂ ਵੀ ਨਵੀਆਂ ਪਵਾਤੀਆਂ ਤੇ ਕੰਪਲੀਟ ਚਾਰੇ ਚੱਕਿਆਂ ਦਾ ਕੰਮ ਵੀ ਕਰਵਾਤਾ। ਬੈਕ ਤੇ ਕੈਮਰਾ ਵੀ ਲੱਗਿਆ ਹੋਇਆ, ਬੈਕ ਤੇ ਕੈਮਰਾ ਗੱਡੀ ਤੇ ਲੱਗਿਆ ਹੋਇਆ। ਜੇ ਗੱਲ ਕਰੀਏ ਤੇ ਪਹਿਲਾਂ ਪਿੱਛੋਂ ਵੀ ਦਿਖਾਈ ਦਈਏ। ਲੈ ਮਿੱਤਰੋ, ਐਂਪ ਵੂਫਰ ਬਾਈ ਨੇ ਜਮਾ ਨਵਾਂ ਰਖਾਇਆ ਹੋਇਆ। ਮਿੱਤਰੋ, LCD ਲੱਗੀ ਹੋਈ ਆ, ਮੈਕ ਮੂਕ ਬਾਈ ਦਾ ਪੂਰਾ ਲਵਾਇਆ ਹੋਇਆ। ਦੇਖੋ, ਜੇਬ 'ਚ ਮੋਬਾਈਲ ਕੱਢਣ ਦੀ ਲੋੜ ਨਹੀਂ, ਇੱਥੇ ਬੈਠੇ ਹੀ ਚਾਹੇ ਬੰਦਾ ਤੁਰਿਆ ਜਾਂਦਾ ਗੱਲਾਂ ਬਾਤਾਂ ਕਰੀ ਜਾਵੇ। ਬੈਕ ਕੈਮਰਾ ਵੀ ਆ ਹਨਾ, ਕੱਲਾ ਕੈਮਰਾ ਉਧਰ ਲੱਗਿਆ ਨਹੀਂ ਹੋਇਆ, ਤੁਹਾਨੂੰ ਚੈੱਕ ਵੀ ਕਰਵਾ ਦਿੰਦੇ ਆ। ਲਓ ਮਿੱਤਰੋ ਹਨਾ, ਕਰੋ ਚੈੱਕ ਕਰਾਂ, ਬੈਕ ਕੈਮਰਾ ਵੀ ਲੱਗਿਆ ਹੋਇਆ। ਤੇ ਵੱਡੀ ਗੱਲ ਇਹ ਵੀ ਆ ਬਾਈ, ਕੱਲੀ ਕੱਲੀ ਸੀਟ ਤੇ ਹਨਾ, ਕੱਲੀ ਕੱਲੀ ਸੀਟ ਤੇ ਏਸੀ ਵੀ ਲੱਗੇ ਹੋਏ ਨੇ। ਲੈ ਧਰਮੇ, ਕਰਵਾ ਦੇ ਕਰਾਂ ਚੈੱਕ। ਬੈਟਰੀ ਵੀ ਨਵੀਂ ਆ ਹਲੇ, ਬੈਟਰੀ ਵੀ ਜਿਵੇਂ ਕਹਿੰਦੀ ਬਾਈ ਕਹਿੰਦਾ ਗਾਰੰਟੀ 'ਚ ਪਈ ਆ ਬਾਈ, ਬੈਟਰੀ ਵੀ ਗਾਰੰਟੀ 'ਚ ਪਈ ਆ। ਤੇ ਮਿੱਤਰੋ, ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ, ਸਾਰੀ ਗੱਡੀ ਦਿਖਾ ਦੇ ਹਨਾ। ਇੰਜਨ, ਗੇਅਰ, ਏਸੀ, ਹੀਟਰ ਸਾਰਾ ਵਰਕਿੰਗ ਦੇ ਵਿੱਚ ਆ ਮਿੱਤਰੋ ਪੂਰਾ ਹਨਾ। ਆ ਲਓ, ਸਾਰੀਆਂ ਜਿਵੇਂ ਕਹਦੀਏ ਨਾ ਟੁੱਚਾਂ ਨੇ ਜਿਹੜੀਆਂ ਸਾਰੀਆਂ ਕੰਪਨੀ ਦੀਆਂ ਨੇ ਹਨਾ। ਕਿਸੇ ਵਿਹਲੇ ਨੂੰ ਰੁਜ਼ਗਾਰ ਤੇ ਲਾ ਦਈਏ, ਨੋਵਾ ਗੱਡੀ ਦਵਾ ਦਈਏ। ਲਓ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਨੋਵਾ ਗੱਡੀ ਲੈਣੀ ਹੈ। ਆ ਨੋਵਾ ਗੱਡੀ ਦੀਆਂ ਚਾਬੀਆਂ ਫੜਨੀਆਂ ਨੇ, ਆਹ ਖੜੀ ਹੈ ਤੁਹਾਡੇ ਵਾਸਤੇ। ਧਰਮੇ, ਸਾਰੇ ਪਾਸੋਂ ਦਿਖਾ ਦੇ ਕਰਾਂ ਗੱਡੀ ਦੀ ਕੰਡੀਸ਼ਨ। ਲੈ ਮਿੱਤਰੋ, ਪੂਰੀ ਘੈਂਟ ਨੋਵਾ ਲੱਭ ਕੇ ਲਿਆਂਦੀ ਹੈ, ਕਿਉਂਕਿ ਬਰਾਤਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਸੱਜਣ ਨੇ ਲੱਗਦੇ ਸਾਰ ਹੀ ਕੰਮ ਤੇ ਲੱਗ ਕੇ ਨਾ ਵਧੀਆ ਪੈਸੇ ਕਮਾਉਣੇ ਆ, ਤਾਂ ਮਿੱਤਰੋ ਇੱਕ ਗੱਲ ਮੰਨ ਲਿਓ, ਆ ਨੋਵਾ ਗੱਡੀ ਦਾ ਸੌਦਾ ਕਰ ਲਿਓ। ਪੂਰੀ ਘੈਂਟ ਕੰਡੀਸ਼ਨ ਦੀ ਗੱਡੀ ਹੈ। ਤੁਹਾਨੂੰ ਫੀਚਰ ਵੀ ਦੱਸ ਦਿਆਂ ਇਹਦੇ ਵਿੱਚ ਕੀ ਕੁਝ ਹੈ। ਕਰਵਾਤੀ ਸਾਰੀ ਗੱਡੀ ਚੈੱਕ। ਲੈ ਮਿੱਤਰੋ, ਪਹਿਲਾਂ ਤਾਂ ਗੱਲ ਆ ਜਾਂਦੀ ਹੈ ਜਦੋਂ ਕੋਈ ਵੀ ਸੱਜਣ ਗੱਡੀ ਲੈਂਦਾ ਵੀ ਬਾਈ ਅਲਾਏ ਲਵਾਵਾਂਗੇ ਯਾਰ ਗੱਡੀ ਦੇ ਹਨਾ, ਤਾਂ ਫਿਰ ਪਹਿਲਾਂ ਲੱਗੇ ਹੋਏ ਨੇ ਅਲਾਏ ਵੀਲ, ਚੈੱਕ ਕਰਵਾ ਦਈਏ। ਲੈ ਮਿੱਤਰੋ, ਅਲਾਏ ਗੱਡੀ ਤੇ ਲੱਗੇ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਧਰਮੇ। ਮਿੱਤਰੋ, ਜਮਾ ਨਵਾਂ ਚੌਕੜਾ ਟਾਇਰਾਂ ਦਾ ਲੱਗਿਆ ਹੋਇਆ ਹਨਾ। ਬਾਈ ਕਹਿੰਦਾ ਬਾਈ ਸਾਰੀਆਂ ਡਿਸਕਾਂ ਵੀ ਨਵੀਆਂ ਪਵਾਤੀਆਂ ਤੇ ਕੰਪਲੀਟ ਚਾਰੇ ਚੱਕਿਆਂ ਦਾ ਕੰਮ ਵੀ ਕਰਵਾਤਾ, ਚਾਰੇ ਚੱਕਿਆਂ ਦਾ ਕੰਮ ਵੀ ਕਰਵਾਤਾ। ਤੇ ਦੂਸਰੀ ਗੱਲ, ਇਧਰਲੇ ਪਾਸੇ ਲਿਆਈ ਧਰਮੇ ਕੈਮਰਾ, ਚੌਕੜਾ ਟਾਇਰਾਂ ਦਾ ਤਾਂ ਦਿਖਾਤਾ ਆਪਾਂ ਨੇ ਹਨਾ। ਬਾਈ ਬੈਕ ਤੇ ਕੈਮਰਾ ਵੀ ਲੱਗਿਆ ਹੋਇਆ, ਬੈਕ ਤੇ ਕੈਮਰਾ ਗੱਡੀ ਤੇ ਲੱਗਿਆ ਹੋਇਆ। ਜੇ ਗੱਲ ਕਰੀਏ ਤੇ ਪਹਿਲਾਂ ਪਿੱਛੋਂ ਵੀ ਦਿਖਾਈ ਦਈਏ। ਲੈ ਮਿੱਤਰੋ, ਐਂਪ ਵੂਫਰ ਬਾਈ ਨੇ ਜਮਾ ਨਵਾਂ ਰਖਾਇਆ ਹੋਇਆ। ਬਾਈ ਕਹਿੰਦਾ ਵੀਰੇ ਸਿਰਫ ਹਾਲੇ ਹਫਤਾ ਹੀ ਹੋਇਆ ਰਖਾਏ ਨੂੰ, ਬਿੱਲ ਵੀ ਮਿਲਣਗੇ, ਸਾਰਾ ਕੁਝ ਮਿਲੂਗਾ ਹਨਾ। ਤੇ ਹੋਰ ਲੱਗਦੇ ਹੱਥ ਫਿਰ ਆਪਾਂ ਵਾਰ-ਵਾਰ ਡਿੱਗੀ ਕੀ ਖੋਲ੍ਹਣੀ ਹੈ, ਸਫਾਈ ਵੀ ਦਿਖਾ ਦੇ ਸਾਰੀ ਗੱਡੀ ਦੀ। ਮਿੱਤਰੋ, ਪੂਰੇ ਸ਼ੌਂਕ ਦੇ ਨਾਲ ਬਾਈ ਦੀ ਗੱਡੀ ਰੱਖੀ ਹੋਈ ਹੈ ਤੇ ਧੁੱਪ ਪੈਣ ਤੋਂ ਆ ਪਰਦੇ ਪੁਰਦੇ ਵੀ ਦੇਖ ਲਓ ਵਿੱਚ ਹੀ ਲਈ ਫਿਰਦਾ ਹਨਾ। ਤੇ ਹੋਰ ਵੀ ਵੱਡੀ ਗੱਲ ਦਿਖਾਈਏ ਤੇ ਆ ਜਾ ਕਰਾਂ ਧਰਮੇ, ਕਰਵਾ ਦੇ ਕਰਾਂ ਵਿੱਚੋਂ ਗੱਡੀ ਦੀ ਕੰਡੀਸ਼ਨ ਚੈੱਕ।
ਲੈ ਮਿੱਤਰੋ, ਜੇ ਕਿਸੇ ਨੇ ਇਨੋਵਾ ਗੱਡੀ ਲੈਣੀ ਹੈ ਨਾ, ਮਾਡਲ 2008 ਹੈ ਤੇ ਹੋਰ ਵੀ ਗੱਲ ਹੈ ਤੇ ਟੌਪ ਮਾਡਲ ਦੀ ਗੱਡੀ ਆ ਮਿੱਤਰੋ। ਤੇ ਆ ਵੀ ਦਿਖਾ ਦੀ ਧਰਮੇ। ਮਿੱਤਰੋ, LCD ਲੱਗੀ ਹੋਈ ਆ, ਮੈਕ ਮੂਕ ਬਾਈ ਦਾ ਪੂਰਾ ਲਵਾਇਆ ਹੋਇਆ। ਦੇਖੋ, ਜੇਬ 'ਚ ਮੋਬਾਈਲ ਕੱਢਣ ਦੀ ਲੋੜ ਨਹੀਂ, ਇੱਥੇ ਬੈਠੇ ਹੀ ਚਾਹੇ ਬੰਦਾ ਤੁਰਿਆ ਜਾਂਦਾ ਗੱਲਾਂ ਬਾਤਾਂ ਕਰੀ ਜਾਵੇ। ਬੈਕ ਕੈਮਰਾ ਵੀ ਆ ਹਨਾ, ਕੱਲਾ ਕੈਮਰਾ ਉਧਰ ਲੱਗਿਆ ਨਹੀਂ ਹੋਇਆ, ਤੁਹਾਨੂੰ ਚੈੱਕ ਵੀ ਕਰਵਾ ਦਿੰਦੇ ਆ। ਲਓ ਮਿੱਤਰੋ ਹਨਾ, ਕਰੋ ਚੈੱਕ ਕਰਾਂ, ਬੈਕ ਕੈਮਰਾ ਵੀ ਲੱਗਿਆ ਹੋਇਆ। ਤੇ ਵੱਡੀ ਗੱਲ ਇਹ ਵੀ ਆ ਬਾਈ, ਕੱਲੀ ਕੱਲੀ ਸੀਟ ਤੇ ਹਨਾ, ਕੱਲੀ ਕੱਲੀ ਸੀਟ ਤੇ ਏਸੀ ਵੀ ਲੱਗੇ ਹੋਏ ਨੇ। ਲੈ ਧਰਮੇ ਕਰਵਾ ਦੇ ਕਰਾਂ ਚੈੱਕ। ਮਿੱਤਰੋ, ਪੂਰੀ ਘੈਂਟ ਗੱਡੀ ਆ ਯਾਰ, ਦੇਖਿਓ ਵਿੱਚੋਂ ਵੀ ਕੰਡੀਸ਼ਨ ਦਿਖਾ ਦੇ, ਪੂਰੀ ਸ਼ਾਨਦਾਰ ਗੱਡੀ ਆ ਮਿੱਤਰੋ। ਜੇ ਕਿਸੇ ਸੱਜਣ ਨੇ ਖਰੀਦਣੀ ਆ, ਦੁਬਾਰੇ ਫੇਰ ਦੱਸ ਦਿੰਨੇ ਆ, 2008 ਮਾਡਲ ਗੱਡੀ ਆ, ਟੌਪ ਮਾਡਲ ਗੱਡੀ ਆ। ਤੁਹਾਨੂੰ ਮੂਹਰੋਂ ਵੀ ਦਿਖਾਉਣੇ ਆ। ਆ ਜਾਓ ਧਰਮੇ, ਇੱਥੋਂ ਵੀ ਦਿਖਾ ਦੇ ਲੱਗਦਾ ਆਪਾਂ ਗੱਡੀ। ਲੈ ਕਰਵਾ ਦੇ ਕਰਾਂ ਚੈੱਕ। ਬੈਟਰੀ ਵੀ ਨਵੀਂ ਆ ਹਲੇ, ਬੈਟਰੀ ਵੀ ਜਿਵੇਂ ਕਹਦੀ ਬਾਈ ਕਹਿੰਦਾ ਗਾਰੰਟੀ 'ਚ ਪਈ ਆ ਬਾਈ, ਬੈਟਰੀ ਵੀ ਗਾਰੰਟੀ 'ਚ ਪਈ ਆ। ਤੇ ਮਿੱਤਰੋ, ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ, ਸਾਰੀ ਗੱਡੀ ਦਿਖਾ ਦੇ ਹਨਾ। ਇੰਜਨ, ਗੇਅਰ, ਏਸੀ, ਹੀਟਰ ਸਾਰਾ ਵਰਕਿੰਗ ਦੇ ਵਿੱਚ ਆ ਮਿੱਤਰੋ ਪੂਰਾ ਹਨਾ। ਤੇ ਆ ਵੀ ਦਿਖਾ ਦੇ ਧਰਮ, ਕਈ ਵਾਰ ਸੱਜਣ ਕਹਿ ਦਿੰਦੇ ਆ ਵੀ ਬਾਈ ਕੋਈ ਐਕਸੀਡੈਂਟ ਗੱਡੀ ਨਾ ਹੋਵੇ, ਬੋਨਟ ਚੈੱਕ ਕਰ ਲਓ ਮਿੱਤਰੋ ਹਨਾ। ਸਾਰੀ ਫੱਟੀ ਵੀ ਜਿਵੇਂ ਕਹਦੀ ਹਲੇ ਤੱਕ ਗੱਡੀ ਦੇ ਨਾਲ ਦੀ ਆ। ਆਹ ਗੋਲੇ ਚੈੱਕ ਕਰਵਾ ਦੇ ਚੰਗੀ ਤਰ੍ਹਾਂ, ਦੇਖੋ ਉਧਰਲਾ ਵੀ ਦਿਖਾ ਦੇ ਕਰਾਂ ਮਿੱਤਰੋ। ਯਾਰ ਕੱਲੀ ਕੱਲੀ ਚੀਜ਼ ਨਾ ਜਿਵੇਂ ਕਹਦੀ ਵੀ ਕੰਪਨੀ ਦੀ ਨਾਲ ਦੀ ਆ। ਤੇ ਹੋਰ ਵੀ ਆ, ਤੁਹਾਨੂੰ ਇੱਥੋਂ ਵੀ ਦਿਖਾ ਦਿੰਦੇ ਆ। ਆ ਲਓ, ਸਾਰੀਆਂ ਜਿਵੇਂ ਕਹਦੀਏ ਨਾ ਟੁੱਚਾਂ ਨੇ ਜਿਹੜੀਆਂ ਸਾਰੀਆਂ ਕੰਪਨੀ ਦੀਆਂ ਨੇ ਹਨਾ। ਮਾਡਲ ਮਿੱਤਰੋ 2000 ਹੈਗੀ ਆ 8 ਤੇ ਨੰਬਰ ਇਹਦਾ ਪੰਜਾਬ ਦਾ ਗੱਡੀ ਦਾ ਤੇ ਸੈਕੰਡ ਓਨਰ ਦੀ ਗੱਡੀ ਆ ਹਨਾ। ਤੇ ਜੇ ਚੱਲੀ ਦੀ ਗੱਲ ਕਰੀਏ, 2 ਲੱਖ ਦੇ ਕਰੀਬ ਧਰਮੇ ਚੱਲੀ ਹੋਈ ਆ, ਆਪਾਂ ਚੈੱਕ ਵੀ ਕਰਵਾ ਦਿੰਦੇ ਆ, ਕਿਉਂਕਿ ਇਹ ਟੈਕਸੀ ਗੱਡੀ ਹੁੰਦੀ ਨੇ, ਲਗਭਗ ਇਹ ਚੱਲਦੀਆਂ ਹੁੰਦੀਆਂ ਨੇ ਨਾ। 2,25,000 ਮਿੱਤਰੋ ਚੱਲੀ ਹੋਈ ਆ। ਤੇ ਜੇ ਕਿਸੇ ਸੱਜਣ ਨੇ ਗੱਡੀ ਖਰੀਦਣੀ ਆ, ਇਹਦੀ ਡਿਮਾਂਡ ਹੈਗੀ ਆ 2,35,000 ਰੁਪਈਆ। ਸਰਕਾਰੀ ਪਲੇਟਾਂ ਗੱਡੀ ਤੇ ਲੱਗੀਆਂ ਹੋਈਆਂ ਨੇ, ਸਰਕਾਰੀ ਪਲੇਟਾਂ ਮਿੱਤਰੋ ਲੱਗੀਆਂ ਹੋਈਆਂ ਨੇ। ਬਾਕੀ ਦੁਬਾਰੇ ਧਰਮੇ ਦਿਖਾ ਦੇ ਸਾਰੀ ਕੰਡੀਸ਼ਨ ਹਨਾ। ਸਾਰੇ ਸੀਸੇ ਗੱਡੀ ਦੇ ਨਾਲ ਦੇ ਨੇ ਹਨਾ, ਸਾਰੇ ਸੀਸੇ ਵੀ ਗੱਡੀ ਦੇ ਨਾਲ ਦੇ ਨੇ। 8 ਮਾਡਲ ਹੈ ਤੇ ਮਾਰ ਕੇ 7 ਦੇ ਨੇ ਗੱਡੀ ਦੇ। ਧਰਮੇ ਚੈੱਕ ਕਰਵਾ ਦੇ ਲੈ, ਦੇਖ 7 7 7 7। ਕਿਉਂ ਵੀ ਉਧਰ ਵੀ ਸੇਮ ਮਾਰ ਕੇ ਨੇ ਮਿੱਤਰੋ। ਜਿਵੇਂ ਕਿ ਜੀ ਜੇ ਕਿਸੇ ਭਰਾ ਨੇ ਇਹ ਗੱਡੀ ਲੈਣੀ ਆ, ਲੈ ਮਿੱਤਰੋ ਕਰੋ ਕਰਾਂ ਚੈੱਕ ਹਨਾ, ਦੇਖੋ ਕਰਾਂ 7 7 7 7। ਵੀ ਯਾਰ ਸਾਰੀ ਗੱਡੀ ਨਾ ਮਿੱਤਰੋ ਪੂਰੀ ਘੈਂਟ ਹੈ। ਤੇ ਜੇ ਕਿਸੇ ਸੱਜਣ ਨੇ ਇਹ ਗੱਡੀ ਖਰੀਦਣੀ ਆ, ਦੁਬਾਰਾ ਫੇਰ ਦੱਸ ਦਿੰਨੇ ਆ, ਪਿੰਡ ਉਪਲੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਵਿਕਾਊ ਖੜੀ ਹੈ। ਚੌਕੜਾ ਟਾਇਰਾਂ ਦਾ, ਬਿਲਕੁਲ ਹੀ ਨਵਾਂ ਕੰਮ ਗੱਡੀ ਦਾ ਸਾਰੇ ਬਾਈ ਨੇ ਕਰਵਾਤਾ ਵੀਰੇ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ। ਤੇ ਸੈਕੰਡ ਓਨਰ ਹੈ, ਨੰਬਰ ਪੰਜਾਬ ਦਾ ਗੱਡੀ ਦਾ, ਤੇ 2,35,000 ਰੁਪਈਆ ਡਿਮਾਂਡ ਹੈ। ਬਾਕੀ ਮੌਕੇ ਤੇ ਖੁੱਲੇ ਦਿਲ ਨਾਲ ਮਾਣ ਤਾਣ ਹੋ ਜੂ। ਤੇ ਜੇ ਕਿਸੇ ਭਰਾ ਨੇ ਖਰੀਦਣੀ ਹੈ ਮਿੱਤਰੋ, ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਲਿਖਤਾ, ਸੰਪਰਕ ਕਰ ਲਓ ਫਟਾਫਟ ਜੇ ਕਿਸੇ ਨੇ ਆਹ ਇਨੋਵਾ ਗੱਡੀ ਖਰੀਦਣੀ ਹੈ।